ਹਾਂਜੀ ਮਿੱਤਰੋ, ਅੱਜ ਜਿਹੜਾ ਮੁੱਦਾ ਅਸੀਂ ਕਰ ਰਹੇ ਹਾਂ, ਜਿਵੇਂ ਆ ਪੱਕੇ ਖਾਲਿਆਂ ਦਾ ਕੰਮ ਚੱਲੀ ਜਾਂਦਾ ਤੇ ਅਸੀਂ ਖਾਲਿਆਂ ਦੇ ਉੱਤੇ ਕੰਮ ਕਰੀ ਜਾਂਦੇ ਹਾਂ। ਆਹ ਖਾਲੇ ਜੀ ਪੱਕੇ। ਹੁਣ ਇਹਦੇ ਵਿੱਚ ਗੱਲਬਾਤ ਕੀ ਹੁੰਦੀ ਹੈ ਵੀ ਅਸੀਂ ਬਹੁਤ ਲੰਮੇ ਸਮੇਂ ਤੋਂ ਇਹਨਾਂ ਚੀਜ਼ਾਂ ਦੇ ਸੰਘਰਸ਼ ਕਰਦੇ ਰਹੇ ਹਾਂ। ਸਾਡੀ ਜਿਹੜੀ ਯੂਨਿਟ ਆ, ਇਹ ਸਾਰੀ ਵਿਰੋਧੀ ਧਿਰ ਆ, ਕਿਉਂਕਿ ਅਸੀਂ ਐਂਟੀ ਆ, ਅਸੀਂ ਉਸ ਕੰਮ ਦੇ ਐਂਟੀ ਆ ਜਿਹੜੇ ਕਿ ਕਹਿੰਦੇ ਹੁੰਦੇ ਆ ਜਿੱਥੇ ਕੰਮ ਹੋਵੇ ਸਹੀ ਉੱਥੇ ਹੀ ਹੋਣਾ ਚਾਹੀਦਾ। ਅਸੀਂ ਵਿਰੋਧ ਕਰਦੇ ਹਾਂ ਹਰ ਇੱਕ ਚੀਜ਼ ਦਾ, ਕਿਉਂਕਿ ਉਹਦੇ ਵਿੱਚ ਜੋ ਬਜਟ ਆਉਂਦਾ ਉਹ ਬਜਟ ਕਿਸੇ ਹੋਰ ਹੀ ਪਾਸੇ ਚਲਿਆ ਜਾਂਦਾ। ਉਹਦੇ ਬਾਰੇ ਵੀ ਅੱਜ ਗੱਲਬਾਤ ਕਰਾਂਗੇ ਤੇ ਨਾਲ ਨਾਲ ਮਹਿਕਮੇ ਨਾਲ ਗੱਲਬਾਤ ਹੋਈ ਹੈ। ਮੈਂ ਤੁਹਾਨੂੰ ਦੱਸੀ ਜਾਣਾ ਵੀ ਬੀਡੀਓ ਸਾਹਿਬ ਨਾਲ ਵੀ ਗੱਲ ਕਰੀ, ਉਹਨਾਂ ਨੇ ਫੋਨ ਨਹੀਂ ਚੱਕਿਆ। ਫਿਰ ਵਿਨੇ ਕੁਮਾਰ ਆ ਜਿਹੜਾ ਇੱਥੋਂ ਦਾ ਮਤਲਬ APO ਆ, ਉਹਨੇ ਨਹੀਂ ਫੋਨ ਚੱਕਿਆ। ਫਿਰ ਇੱਥੋਂ ਦਾ ਗੌਰਵ ਸਰ ਆ, ਉਹਨੇ ਫੋਨ ਨਹੀਂ ਚੱਕਿਆ। ਸਾਰੇ ਮਹਿਕਮੇ ਵਾਲਿਆਂ ਨੂੰ ਮੈਂ ਲਾਤਾ, ਸੈਕਟਰੀ ਨੂੰ ਫੋਨ ਲਾਇਆ, ਫੋਨ ਕੋਈ ਨਹੀਂ ਚੱਕਦੇ ਮੇਰਾ। ਕਿਉਂ ਨਹੀਂ ਚੱਕਦੇ? ਕਿਉਂਕਿ ਇਹ ਗਲਤ ਲੋਕ ਆ, ਇਹ ਲੋਕਾਂ ਦੇ ਬਜਟ ਹੋਰ ਪਾਸੇ ਨੂੰ ਕਰਾ ਦਿੰਦੇ ਆ ਤੇ ਮੁੜ ਕੇ ਇਹਨਾਂ ਦੇ ਉੱਤੇ ਤੰਜ ਨਹੀਂ ਕੱਸਦੇ। ਇਸ ਕਰਕੇ ਅੱਜ ਸ਼ਿਕਾਇਤ ਵੀ ਅਸੀਂ ਕਰਾਂਗੇ ਵੀ ਇਦੂੰ ਬਾਅਦ। ਪਹਿਲਾਂ ਇਹ ਵੀਡੀਓਗ੍ਰਾਫੀ 'ਚ ਦੱਸ ਦਈਏ ਵੀ ਇੱਥੇ ਕੀ ਕੀ ਨੁਕਸਾਨ ਆ ਮੰਨ ਕੇ ਚਲੋ ਸਾਡੇ ਹੋ ਰਹੇ ਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂ ਬਾਈ, ਜਿਹੜਾ ਹੁਣ ਮੰਨ ਕੇ ਚਲੋ ਨਰੇਗਾ ਦੇ ਤਿੰਨ ਮੇਟ ਅੱਜ ਚੱਲ ਰਹੇ ਆ, ਉਹਨਾਂ ਮੇਟਾਂ ਦੇ ਵਿੱਚੋਂ ਕਿਹੜਾ ਮੇਟ ਕੰਮ ਤੇ ਹੁੰਦਾ ਤੇ ਦੂਜੇ ਕਿੱਥੇ ਫਿਰਦੇ ਰਹਿੰਦੇ ਆ, ਕਿਤੇ ਦੇਖਿਆ?
ਬਾਈ ਜੀ, ਜਿਹੜਾ ਤਾਂ ਸਾਡੇ ਵਾਲਾ ਗਰੁੱਪ ਹੈ, ਐਂਟੀ ਗਰੁੱਪ ਹੈ। ਹਾਂਜੀ। ਇਹ ਤਾਂ ਆਪਣੀ ਜਗ੍ਹਾ ਤੇ ਹੁੰਦਾ, ਖਾਲਾਂ ਵਾਲੇ ਕੰਮ ਤੇ ਹੁੰਦਾ ਹੈ। ਹਾਂਜੀ। ਜਿਹੜੇ ਸਾਡੇ ਦੋ ਜਿਹੜੇ ਗਰੁੱਪ ਹੈ, ਹਾਂਜੀ, ਉਹ ਕੰਮ ਖਾਲਾਂ ਦਾ ਕਰਦੇ ਸਕੂਲ 'ਚ ਹੈ, ਕਿਤੇ ਬਾਬਾ ਬੁੱਧਕਰ ਦੇ ਬਸਤੀ ਸਕੂਲ 'ਚ ਵਗ ਜਾਂਦੇ ਤੇ ਕਿਤੇ ਬਾਬਾ ਲਾਹੀਏ ਦੇ ਸਕੂਲ ਤੇ ਕਰਦੇ ਤੀਆਂ ਦੀ।
ਮੰਨ ਲਓ ਜਿੱਥੇ ਬਜਟ ਆ ਜਿਹੜਾ ਉਹ ਸੂਏ ਦਾ, ਇਹਦਾ ਖਾਲਿਆਂ ਦਾ ਆਇਆ ਹੋਇਆ, ਤੇ ਇਹਦੇ ਬਜਟ ਦੇ ਵਿੱਚੋਂ ਜਿਹੜੇ 2 ਦਿਨ ਇਹਨਾਂ ਨੇ ਸਕੂਲ ਦੇ ਵਿੱਚ ਲਾਏ, ਤੀਆਂ ਮਨਾਉਣੀਆਂ, ਤੀਆਂ ਸਰਕਾਰ ਨੇ ਦਿੱਤੀਆਂ ਵੀ ਉੱਥੇ ਸਫਾਈ ਕਰੇ?
ਨਹੀਂ, ਗਲਤ ਗੱਲ ਹੈ, ਤੀਆਂ ਵਾਸਤੇ ਤਾਂ ਹੈ ਹੀ ਨਹੀਂ, ਬਜਟ ਹੀ ਖਾਲਾਂ ਦਾ ਸੀਗਾ ਤੇ ਲਾਏ ਉੱਥੇ ਆ ਜਾ ਕੇ ਇਹਨਾਂ ਨੇ।
ਤੀਆਂ ਲਾਉਣੀਆਂ ਸੀ। ਉਹ ਜਿਨ੍ਹਾਂ ਲੋਕਾਂ ਨੇ ਤੀਆਂ ਲਾਉਣੀਆਂ ਸੀਗੀਆਂ, ਉਹ ਆਪਦੇ ਪੈਸੇ ਇਕੱਠੇ ਕਰੇ ਲੋਕਾਂ ਤੋਂ, ਫਿਰ ਉਹ ਪੈਸਿਆਂ ਦੇ ਵਿੱਚੋਂ ਦਿਹਾੜੀਏ ਕਿਉਂ ਨਹੀਂ ਲਾਏ? ਨਰੇਗਾ ਕਿਉਂ ਖਿੱਚ ਕੇ ਲੈ ਗਿਆ?
ਨਾਲੇ ਪੈਸੇ ਬਚਾ ਲੈਂਦੇ, ਨਾਲੇ ਨਰੇਗਾ ਵਾਲੇ ਦੇ ਉੱਧਰ ਕੰਮ ਨਾਲੇ ਬਜਟ ਖਰਾਬ ਕਰ ਦਿੰਦੇ ਆ।
ਉੱਧਰ ਲੈ ਲੈਂਦੇ ਆ। ਹੁਣ ਅੱਗੇ ਆਪਾਂ ਚੱਲਦੇ ਹਾਂ, ਸਾਰੀ ਲੇਬਰ ਆ। ਕੀ ਤੁਸੀਂ ਇਸ ਚੀਜ਼ ਤੇ ਖੁਸ਼ ਆ ਵੀ ਤੁਸੀਂ ਮੰਨ ਲਓ ਕੰਮ ਆਵੇ ਤੁਹਾਡਾ ਵੱਧ ਤੋਂ ਵੱਧ ਤੇ ਕੰਮ ਇਹ
ਖੁਸ਼ ਹੈ ਬਾਈ, ਖੁਸ਼ ਹੈ, ਖੁਸ਼ ਹੈ, ਖੁਸ਼ ਹੈ ਅਸੀਂ।
ਅੱਛਾ, ਇੱਕ ਚੀਜ਼ ਹੋਰ ਹੈ, ਬਜਟ ਜਿਹੜਾ ਆਉਂਦਾ, ਤੁਸੀਂ ਉੱਥੇ ਹੀ ਕੰਮ ਕਰਕੇ ਰਾਜੀ ਆ ਜਿੱਥੇ ਆਉਂਦਾ ਤੁਸੀਂ?
ਉੱਥੇ ਰਾਜੀ ਹੈ ਅਸੀਂ।
ਕਦੇ ਤੁਹਾਨੂੰ ਕਿਸੇ ਮੇਰੇ ਵੱਲੋਂ ਇਹ ਹੋਇਆ ਵੀ ਤੁਹਾਨੂੰ 20 ਬੰਦੇ ਉੱਧਰ ਦੇ ਤੇ 10 ਉੱਧਰ ਦਿੱਤੇ? ਨਹੀਂ, ਨਹੀਂ, ਨਹੀਂ। ਸਿਰਫ ਤੁਹਾਡੇ ਤੋਂ ਕੰਮ ਉੱਥੇ ਕਰਾਉਣਾ ਜਿੱਥੇ ਕਾਨੂੰਨ ਦੇ ਵਿੱਚ ਸਰਕਾਰੀ ਕੰਮ ਆਉਂਦਾ, ਜਿੱਥੋਂ ਦਾ ਆਉਂਦਾ, ਭਾਵੇਂ ਖਾਲਿਆਂ ਦਾ, ਚਾਹੇ ਪਹੀਆਂ ਦਾ ਜਾਂ ਕਿਤੋਂ ਦਾ ਵੀ, ਕਿਤੋਂ ਦਾ ਹੋਵੇ, ਉੱਥੇ ਕੰਮ ਹੁੰਦਾ। ਹੁਣ ਤੁਸੀਂ ਜਿਹੜੀਆਂ ਆਪਾਂ ਸ਼ਿਕਾਇਤਾਂ ਕਰਦੇ ਆ ਕਿਸੇ ਦੀਆਂ, ਕੀ ਗਲਤ ਕਰਦੇ ਆ?
ਨਹੀਂ, ਸਹੀ ਹੈ ਜੀ, ਸਹੀ ਹੈ।
ਅੱਛਾ, ਹੁਣ ਮਾਤਾ ਤੁਸੀਂ ਬਜ਼ੁਰਗ ਬੈਠੇ ਹੋ, ਤੁਸੀਂ ਖਾਲਿਆਂ ਤੇ ਕੰਮ ਕੀਤਾ ਹੈ।
ਕੰਮ ਕਰਨਾ ਸਾਨੂੰ ਬਹੁਤ ਔਖਾ ਜੀ। ਅਸੀਂ ਜੇ ਲੱਤਾਂ ਬਾਹਾਂ ਤਾਂ ਸਾਡੀਆਂ ਵੀ ਦੁਖਦੀਆਂ ਨੇ, ਸਾਨੂੰ ਵੀ ਔਖਿਆਈ ਆਉਂਦੀ ਆ, ਉਹਨਾਂ ਦੀ ਲੇਬਰ ਕਿਉਂ ਨਹੀਂ ਕੰਮ ਕਰਦੀ ਜੀ?
ਅੱਛਾ, ਉਹਨਾਂ ਦੀ ਲੇਬਰ ਇਹ ਕਹਿ ਦਿੰਦੀ ਆ ਵੀ ਸਾਡੀਆਂ ਬੁੜੀਆਂ ਦੀਆਂ ਲੱਤਾਂ ਟੁੱਟ ਜਾਂਦੀਆਂ, ਮੰਨ ਕੇ ਚਲੋ।
ਸਾਡੀਆਂ ਵੀ ਲੱਤਾਂ ਨਹੀਂ ਟੁੱਟਦੀਆਂ।
ਤੁਸੀਂ ਵੀ ਬਜ਼ੁਰਗ ਹੋ, ਕੀ ਤੁਹਾਡੀਆਂ ਵੀ ਫਿਰ ਲੱਤਾਂ ਟੁੱਟਦੀਆਂ?
ਸਾਡੀਆਂ ਵੀ ਟੁੱਟਦੀਆਂ ਨਹੀਂ। ਜਿੱਥੇ ਅਸੀਂ ਕੰਮ ਕਰਾਂਗੇ, ਅਸੀਂ ਉੱਥੇ ਹੀ ਕਰਦੇ ਆ।
ਅਸੀਂ ਵੀ ਉਹੋ ਜਿਹੇ ਖਾਲੇ 'ਚ ਕੰਮ ਕਰਦੀਆਂ
ਅਸੀਂ ਬੁੱਢੇ ਆ, ਸਾਡੇ ਵੀ ਹੱਡ ਪੈਰ ਤਾਂ ਦੁਖਦੇ ਨੇ, ਸਾਡੀਆਂ ਵੀ ਲੱਤਾਂ ਬਾਹਾਂ ਤਾਂ ਦੁਖਦੀਆਂ ਨੇ, ਤੇ ਉਹਨਾਂ ਦੀ ਲੇਬਰ ਕਿਉਂ ਨਹੀਂ ਕੰਮ
ਆਹ ਤੁਸੀਂ ਦੇਖ ਸਕਦੇ ਹੋ, ਇਹ ਬਜ਼ੁਰਗ ਆ, ਇਹ ਵੀ ਕਹਿੰਦੇ ਆ ਵੀ ਸਾਡੀਆਂ ਲੱਤਾਂ ਬਾਹਾਂ ਸਾਡੀਆਂ ਵੀ ਟੁੱਟ ਸਕਦੀਆਂ, ਪਰ ਪੈਸਾ ਲੈਣਾ ਸਰਕਾਰ ਤੋਂ, ਚਾਹੇ ਉਹ ਸਾਡਾ ਹੀ ਹੈ। ਅਸੀਂ ਟੈਕਸ ਭਰਦੇ ਆ ਸਾਉਣ ਤੋਂ, ਜਦੋਂ ਵੀ ਸਾਉਣ ਵੇਲੇ ਵੀ ਸਾਨੂੰ ਹੋ ਸਕਦਾ ਟੈਕਸ ਪੈਂਦਾ ਹੋਵੇ, ਪਰ ਸਾਡੇ ਟੈਕਸ ਦਾ ਪੈਸਾ ਜੇ ਹੋਰ ਲੋਕ ਹੈਰਾਨ ਕਰਨ, ਖਰਾਬ ਕਰਨ, ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਵੀ ਐਂਟੀ ਅਸੀਂ ਤੇ ਕੱਲ੍ਹ ਨੂੰ ਵੀ ਹੋਵਾਂਗੇ। ਮਹਿਕਮੇ ਨੇ ਕਿਸੇ ਨੇ ਫੋਨ ਨਹੀਂ ਚੱਕਿਆ, ਨਾ ਇਹਦੇ ਤੇ ਕਾਰਵਾਈ ਕੀਤੀ ਆ ਕੋਈ। ਹਾਂ ਮਾਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਂ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਸਾਡਾ ਕੰਮ ਆ, ਅਸੀਂ ਉੱਥੇ ਹੀ ਕਰਦੇ ਆਂ। ਹਾਂਜੀ। ਤੇ ਅਸੀਂ ਦੂਰ ਜਾਂਦੇ ਆਂ, ਉਹ ਨੇੜੇ ਲੱਗੇ ਰਹਿੰਦੇ। ਸਾਡੀਆਂ ਵੀ ਲੱਤਾਂ ਬਾਹਾਂ ਦਾ, ਸਾਥ ਤੋਂ ਕਿਹੜਾ ਤੁਰਿਆ ਫਿਰਿਆ ਜਾਂਦਾ ਇੰਨਾ। ਕਿੱਥੋਂ ਚੱਲ ਕੇ ਅਸੀਂ ਆਏ ਆਂ ਤੇ ਕਿੱਥੇ ਬੈਠੇ ਆ ਕੇ।
ਆ ਹੁਣ ਤੁਸੀਂ ਦੇਖ ਸਕਦੇ ਹੋ ਮਾਤਾ ਵੀ ਸਾਡੇ ਨਾਲ ਬਜ਼ੁਰਗ ਆ, ਅੱਜ ਖਾਲਿਆਂ ਤੇ ਇਹ ਵੀ ਆ, ਤੁਰ ਕੇ ਆਉਂਦੇ ਆ। ਹਾਂ ਵੀ ਕੌਣ ਹੋਰ ਅੱਗੇ? ਆ ਸਾਡੀ ਟੀਮ ਹੈ ਜਿਹੜੀ।
ਚਾਹੀਦਾ ਉੱਥੇ ਹੀ ਅਸੀਂ ਕਰਦੇ ਹਾਂ। ਹੋਰ ਅਸੀਂ ਕਿਤੇ ਕੰਮ ਨਹੀਂ ਕਰਦੇ, ਕਿਉਂਕਿ ਸਾਨੂੰ ਵੀ ਨੇੜੇ ਕੰਮ ਹੋਣਾ ਚਾਹੀਦਾ, ਕਿਉਂਕਿ ਅਸੀਂ ਵੀ ਨੇੜੇ ਕੰਮ ਕਹਿੰਦੇ ਵੀ ਸਾਡਾ ਨੇੜੇ ਕੰਮ ਹੋਵੇ, ਤੇ ਸਾਡੀਆਂ ਬੁੜੀਆਂ ਦੂਰ ਆਉਂਦੀਆਂ, ਦੂਰ ਖਾਲੇ ਕੱਢਦੀਆਂ ਜੀ, ਕਿਉਂਕਿ ਅਸੀਂ ਵੀ ਤਾਂ
ਆ ਸਾਡੀ ਜਿਹੜੀ ਲੇਬਰ ਆ, ਇਹ ਐਂਟੀ ਲੇਬਰ ਆ, ਕਿਉਂਕਿ ਮੈਂ ਲੰਮੇ ਸਮੇਂ ਤੋਂ ਇਹਨਾਂ ਦੀ ਖਾਤਰ ਸੰਘਰਸ਼
ਕੰਮ ਮਿਲਦਾ, ਉੱਥੇ ਕੰਮ ਕਰਦੇ ਹੈਗੇ। ਐ ਨਹੀਂ ਵੀ ਅਸੀਂ ਖਾਲਿਆਂ ਦਾ ਕੰਮ ਛੱਡ ਕੇ ਸਕੂਲ 'ਚ ਤੁਰੇ ਫਿਰਾਂਗੇ, ਉਹ ਕੰਮ ਹੈ ਨਹੀਂਗਾ ਸਾਡੇ ਕੋਲੇ।
ਨਹੀਂ, ਇਹਦੇ
ਜਿੱਥੇ ਸਾਡਾ ਕੰਮ ਆਉਂਦਾ ਗਾ, ਉੱਥੇ ਹੀ ਕੰਮ ਕਰਦੇ।
ਇਹਦੇ ਚ ਮਾਤਾ ਇੱਕ ਚੀਜ਼ ਹੋਰ ਆ, ਫਿਰ ਇਹਨਾਂ ਨੂੰ ਅਥਾਰਟੀ ਬੰਦਾ ਜੇ ਹੁਣ ਮੰਨ ਲਓ ਮਹਿਕਮੇ ਵਾਲੇ ਅਥਾਰਟੀ ਦਿੰਦੇ ਆ, ਤਾਂ ਹੀ ਜਾਂਦੇ ਆ, ਜਾਂ ਇਹਨਾਂ ਨੂੰ ਪਿੰਡ ਦੀਆਂ ਪੰਚਾਇਤਾਂ ਅਥਾਰਟੀ ਦਿੰਦੀਆਂ ਵੀ ਖਾਲਿਆਂ ਤੋਂ ਹਟ ਜਾਓ, ਪਿੰਡ 'ਚ ਜਾ ਵੜੋ।
ਹਾਂ, ਤਾਂ ਹੀ ਜਾਂਦੇ ਹੈਗੇ। ਪਿੰਡ 'ਚ ਜਾ ਵੜੋ।
ਅੱਛਾ, ਪਹਿਲੀ ਗੱਲ ਤਾਂ ਪੰਚਾਇਤਾਂ ਭੰਗ ਹੋਈਆਂ ਹੋਈਆਂ, ਪੰਚਾਇਤ ਦਾ ਰੂਲ ਨਹੀਂ। ਇਹ ਕਾਨੂੰਨ ਦੇ ਵਿੱਚ ਜਦੋਂ ਅਸੀਂ ਕਾਨੂੰਨ ਦੀ ਗੱਲ ਕਰਦੇ ਹਾਂ ਤਾਂ ਕਾਨੂੰਨ ਦੇ ਵਿੱਚ ਕਹਿ ਦਿੰਦੇ ਆ,
ਦੂਰ ਕੰਮ ਆਉਂਦਾ, ਦੂਰ ਹੀ ਜਾਂਦੇ ਅਸੀਂ ਵੀ ਕੰਮ।
ਕਾਨੂੰਨ ਦੇ ਵਿੱਚ ਕਹਿ ਦਿੰਦੇ ਆ ਵੀ ਜਿੱਥੇ ਕੰਮ ਚੱਲਦਾ ਤੁਸੀਂ ਉੱਥੇ ਕਿਉਂ ਨਹੀਂ ਹੁੰਦੇ? ਜੇ ਅੱਜ ਅਸੀਂ ਸ਼ਿਕਾਇਤਾਂ ਕਰਦੇ ਹਾਂ, ਭਾਈ ਇਹਦੇ ਚੈਕਿੰਗ ਕਰ ਲਓ, ਚੈਕਿੰਗ ਕਰ ਲਓ, ਮੈਨੂੰ ਅੱਜ ਪੂਰੇ 14 ਸਾਲ ਹੋ ਗਏ ਲੱਗੇ ਨੂੰ। ਇਹ ਕਦੇ ਵੀ ਮਹਿਕਮਾ ਕੋਈ ਵੀ ਇੱਥੇ ਆ ਕੇ ਕਿਸੇ ਵੇਲੇ ਵੀ ਇਹਨਾਂ ਨੇ ਸ਼ਿਕਾਇਤ ਦੇ ਉੱਤੇ ਮਤਲਬ ਉਹ ਨਹੀਂ ਕੀਤਾ ਆ ਕੇ ਵੀ ਇਹ ਜਾ ਕੇ ਚੈੱਕ ਹੀ ਕਰ ਲੈਣ। ਐਡਾ ਬੇਸ਼ਰਮ ਬੀਡੀਓ ਦਫ਼ਤਰ ਦਾ ਮਹਿਕਮਾ ਹੋਇਆ ਵਾ। ਮੁਰਦਾਬਾਦ ਬੀਡੀਓ ਦਫ਼ਤਰ, ਬੀਡੀਓ ਦਫ਼ਤਰ ਮੁਰਦਾਬਾਦ। ਇਹ ਨਾਅਰਾ ਲਾਉਣ ਦਾ ਮਤਲਬ ਇਹ ਆ ਵੀ ਇਹਨਾਂ ਨੇ ਫੋਨ ਕਿਸੇ ਨੇ ਵੀ ਨਹੀਂ ਚੱਕਿਆ। ਮੈਂ ਫੋਨ ਲਾਏ ਆ ਇਦੂੰ ਪਹਿਲਾਂ ਤੇ ਨਾ ਹੀ ਕੋਈ ਅਫਸਰ ਇੱਥੇ ਆ ਕੇ ਪਹੁੰਚਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀ ਕਰੋ ਤਾਂ ਜੋ ਲੋਕਾਂ ਦੇ ਬਜਟ ਆ ਜਿਹੜੇ, ਇਹ ਲੋਕ ਅਣਜਾਣ ਆ, ਇਹਨਾਂ ਨੂੰ ਪਤਾ ਨਹੀਂ ਕਾਨੂੰਨ ਬਾਰੇ ਵੀ ਕੰਮ ਕਿੱਥੇ ਆਉਣਾ ਤੇ ਕਿੱਥੇ ਨਹੀਂ ਜਾਣਾ, ਤਾਂ ਕਰਕੇ ਇਹਨਾਂ ਨੂੰ ਭੇਚਲ ਕੇ ਮੰਨ ਲਓ ਲੈ ਜਾਂਦੇ।